ਸਤਿ ਸ਼੍ਰੀ ਅਕਾਲ ਦੋਸਤੋ। ਲਓ ਜੀ ਦੇਖੋ, ਐਤਕੀਂ ਕਿਸਾਨ ਟਰਾਂਸਫਾਰਮ ਵੀ ਆਪਣੇ ਲੈ ਕੇ ਚੱਲੇ ਆ ਉੱਥੇ। ਕਹਿੰਦੇ ਦਿੱਲੀ ਤੇ ਜਿੱਥੇ ਵੀ ਸਾਨੂੰ ਕੋਈ ਦਿਸੀ ਤਾਰ ਕੁੰਡੀ ਲਾ ਕੇ ਆਪਣਾ ਟਰਾਂਸਫਾਰਮ ਲਾਵਾਂਗੇ ਤੇ ਬਲਬ ਜਗਾਵਾਂਗੇ, ਕੋਈ ਜਨਰੇਟਰਾਂ ਦੀ ਲੋੜ ਨਹੀਂ ਪਊਗੀ। ਇਹ ਕਿਸਾਨਾਂ ਨੇ ਐਤਕੀਂ ਨਵਾਂ ਹੀ ਕੰਮ ਕਰਤਾ, ਦੇਖ ਲਓ। ਬਹੁਤ ਹੀ ਵੱਡੇ ਪੱਧਰ ਉੱਤੇ ਕਿਸਾਨ ਚੱਲੇ ਆ ਦਿੱਲੀ ਨੂੰ ਮੋਰਚੇ ਤੇ ਤੇ ਸ਼ੰਭੂ ਬਾਰਡਰ ਤੇ ਦੇਖੋ ਕਿਵੇਂ ਇਕੱਠ ਹੋਇਆ ਆ। ਬਹੁਤ ਵੱਡਾ ਇਕੱਠ ਸੰਗਤਾਂ ਦਾ ਹੋ ਗਿਆ ਸ਼ੰਭੂ ਬਾਰਡਰ ਤੇ। ਤੇ ਅੱਜ ਹੁਣ ਇਹ ਸ਼ੰਭੂ ਬਾਰਡਰ ਟੱਪਣਗੇ ਸਾਰੇ ਹੀ ਕਿਸਾਨ ਆਪਣੇ ਵੀਰ। ਹਰਿਆਣੇ ਦੀ ਫੋਰਸ ਵੀ ਬਹੁਤ ਆ ਮੂਹਰੇ, ਬੈਰੀਕੇਡਿੰਗ ਬਹੁਤ ਤਗੜੀ ਲਾਈ ਹੋਈ ਆ ਫੋਰਸ ਨੇ। ਤੇ ਕਹਿੰਦੇ ਸਾਡੇ ਤਾਂ ਬਸ ਇੱਕ ਦੋ ਘੰਟੇ ਦਾ ਕੰਮ ਆ ਇਹ ਪੁੱਟਣੇ। ਸੋ ਸੰਗਤਾਂ ਦੇ ਨਾਲ ਪ੍ਰਮਾਤਮਾ ਵੀ ਨਾਲ ਆ ਇਹਨਾਂ ਨਾਲ। ਸੋ ਕਿਸਾਨਾਂ ਨੇ ਇਹ ਕੰਮ ਕਰ ਹੀ ਦੇਣਾ। ਜਿੱਥੇ ਜਦੋਂ ਜੈਕਾਰਾ ਲੱਗ ਗਿਆ ਬੋਲੇ ਸੋ ਨਿਹਾਲ ਦਾ, ਇਹ ਤਾਂ ਕੰਮ ਹੋ ਹੀ ਜਾਂਦਾ ਫਤਿਹ। ਸੋ ਦੇਖੋ ਕਿਵੇਂ ਵੀਰ ਸਾਡਾ ਟਰਾਂਸਫਾਰਮ ਲੈ ਕੇ ਚੱਲਾ, ਅੱਠ ਸੌ ਪਚਵੰਜਾ ਟਰੈਕਟਰ ਝੰਡਾ ਲਾਇਆ ਹੋਇਆ ਉੱਤੇ ਕਿਸਾਨੀ ਦਾ। ਤੇ ਹੁਣ ਇਹ ਟਰਾਂਸਫਾਰਮ ਵੀ ਸਾਰਾ ਕੁਝ ਆਪਣਾ ਹੀ ਪ੍ਰਬੰਧ ਲੈ ਕੇ ਚੱਲੇ, ਛੇ ਛੇ ਮਹੀਨੇ ਦਾ ਰਾਸ਼ਨ ਵੀ ਲੈ ਕੇ ਚੱਲੇ ਆ ਉੱਥੇ। ਬਹੁਤ ਵਧੀਆ ਗੱਲ ਆ, ਤਾਂਹੀਓ ਕਿਸਾਨ ਸਰਕਾਰਾਂ ਜਿਹੜੀਆਂ ਸਾਡੀਆਂ ਤਾਂਹੀਓ ਸਾਡੀਆਂ ਗੱਲ ਸੁਣਨਗੀਆਂ, ਨਹੀਂ ਤਾਂ ਇਹ ਬੋਲੀਆਂ ਹੋ ਜਾਂਦੀਆਂ, ਗੱਲ ਨਹੀਂ ਸੁਣਦੀਆਂ। ਸੋ ਬਹੁਤ ਵੱਡਾ ਉਪਰਾਲਾ, ਆਪਾਂ ਵੀ ਸਾਥ ਦਈਏ ਸਾਰੇ ਜੀ ਇਹਨਾਂ ਦਾ ਵੀ। ਸਤਿ ਸ੍ਰੀ ਅਕਾਲ ਜੀ।